ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਆਓ ਹੁਣ ਤੁਹਾਨੂੰ ਅੱਜ ਇੱਕ ਲੋਕ ਗੀਤ ਘੋੜੀ ਸੁਣਾ ਰਹੀ ਹਾਂ ਤੇ ਆਓ ਰਲ ਮਿਲ ਕੇ ਸਾਰੇ ਵੀਰ ਭੈਣਾਂ ਆਪਾਂ ਇਸ ਘੋੜੀ ਦਾ ਆਨੰਦ ਮਾਣੀਏ। ਸੇਰਾ ਵੀਰੇ ਨੂੰ ਦੇਨੀਆਂ, ਜੀਵਨ ਜੋਗੇ ਨੂੰ ਦੇਨੀਆਂ, ਕਲਗੀ ਸੁੱਟ ਗਿਆ। ਮੋੜੋ ਮੋੜੋ ਸਹੇਲਿਓ, ਮੇਰੇ ਵੀਰੇ ਦਿਓ ਬੇਲੀਓ, ਵੀਰਾ ਰੁੱਸ ਗਿਆ। ਵੀਰਾ ਪੁੱਤਰ ਸਰਦਾਰ ਦਾ, ਵੀਰਾ ਫੁੱਲ ਗੁਲਾਬ ਦਾ, ਬਾਗੀ ਖੇੜ ਰਿਆ। ਸਦਕੇ ਜਾਵਾਂ ਉਸ ਦੇਸ ਦੇ, ਵਾਰੀ ਜਾਵਾਂ ਉਸ ਦੇਸ ਦੇ, ਜਿੱਥੇ ਰਾਤ ਰੀਆਂ। ਪੈੜੀ ਮਾਲਣ ਉਸ ਬਾਗ ਦੀ, ਚੰਦਰੀ ਮਾਲਣ ਉਸ ਬਾਗ ਦੀ, ਜਿਸਨੇ ਮੋਹ ਲਿਆ। ਚੀਰਾ ਵੀਰੇ ਨੂੰ ਦੇਨੀਆਂ, ਜੀਵਨ ਜੋਗੇ ਨੂੰ ਦੇਨੀਆਂ, ਝਾਲਰ ਸੁੱਟ ਗਿਆ। ਮੋੜੋ ਮੋੜੋ ਸਹੇਲਿਓ, ਮੇਰੇ ਵੀਰੇ ਦਿਓ ਬੇਲੀਓ, ਵੀਰਾ ਰੁੱਸ ਗਿਆ। ਵੀਰਾ ਪੁੱਤਰ ਸਰਦਾਰ ਦਾ, ਵੀਰਾ ਫੁੱਲ ਗੁਲਾਬ ਦਾ, ਬਾਗੀ ਖੇੜ ਰਿਆ। ਸਦਕੇ ਜਾਵਾਂ ਉਸ ਦੇਸ ਦੇ, ਵਾਰੀ ਜਾਵਾਂ ਉਸ ਦੇਸ ਦੇ, ਜਿੱਥੇ ਰਾਤ ਰੀਆਂ। ਪੈੜੀ ਮਾਲਣ ਉਸ ਬਾਗ ਦੀ, ਚੰਦਰੀ ਮਾਲਣ ਉਸ ਬਾਗ ਦੀ, ਜਿਨੇ ਮੋਹ ਲਿਆ। ਵਰਦੀ ਵੀਰੇ ਨੂੰ ਦੇਨੀਆਂ, ਜੀਵਨ ਜੋਗੇ ਨੂੰ ਦੇਨੀਆਂ, ਬਟਨ ਸੁੱਟ ਗਿਆ। ਮੋੜੋ ਮੋੜੋ ਸਹੇਲਿਓ, ਮੇਰੇ ਵੀਰੇ ਦਿਓ ਬੇਲੀਓ, ਵੀਰਾ ਰੁੱਸ ਗਿਆ।
ਵੀਰਾ ਪੁੱਤਰ ਸਰਦਾਰ ਦਾ, ਵੀਰਾ ਫੁੱਲ ਗੁਲਾਬ ਦਾ, ਬਾਗੀਂ ਖਿੜ ਰਿਆ। ਸਦਕੇ ਜਾਵਾਂ ਉਸ ਦੇਸ ਦੇ, ਵਾਰੀ ਜਾਵਾਂ ਉਸ ਦੇਸ ਦੇ, ਜਿੱਥੇ ਰਾਤ ਰੀਆਂ। ਪੈੜੀ ਮਾਲਣ ਉਸ ਬਾਗ ਦੀ, ਚੰਦਰੀ ਮਾਲਣ ਉਸ ਬਾਗ ਦੀ, ਜਿਹਨੇ ਮੋਹ ਨੀ ਲਿਆ। ਕੈਂਠਾ ਵੀਰੇ ਨੂੰ ਦੇਨੀਆਂ, ਜੀਵਨ ਜੋਗੇ ਨੂੰ ਦੇਨੀਆਂ, ਧਾਗਾ ਸੁੱਟ ਗਿਆ। ਮੋੜੋ ਮੋੜੋ ਸਹੇਲਿਓ, ਮੇਰੇ ਵੀਰੇ ਦੀ ਬੇਲਿਓ, ਵੀਰਾ ਰੁੱਸ ਗਿਆ। ਵੀਰਾ ਪੁੱਤਰ ਸਰਦਾਰ ਦਾ, ਵੀਰਾ ਫੁੱਲ ਗੁਲਾਬ ਦਾ, ਬਾਗੀਂ ਖਿੜ ਰਿਆ। ਸਦਕੇ ਜਾਵਾਂ ਉਸ ਦੇਸ ਦੇ, ਵਾਰੀ ਜਾਵਾਂ ਉਸ ਦੇਸ ਦੇ, ਜਿੱਥੇ ਰਾਤ ਰੀਆਂ। ਪੈੜੀ ਮਾਲਣ ਉਸ ਬਾਗ ਦੀ, ਚੰਦਰੀ ਮਾਲਣ ਉਸ ਬਾਗ ਦੀ, ਜਿਹਨੇ ਮੋਹ ਨੀ ਲਿਆ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ ਘੋੜੀ, ਤੇ ਤੁਸੀਂ ਹੁਣ ਇਸ ਦਾ ਆਨੰਦ ਮਾਣੋ, ਆਪਣੇ ਵੀਰਾਂ ਦੇ ਵਿਆਹਾਂ ਵਿੱਚ ਗਾਇਓ। ਤੇ ਕੱਲ੍ਹ ਨੂੰ ਫੇਰ ਮਿਲਦੇ ਹਾਂ, ਮੈਨੂੰ ਦਿਓ ਆਗਿਆ, ਧੰਨਵਾਦ ਜੀ।